ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Ghar Da swad ਹੈ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਬਣਾਵਾਂਗੇ ਮੂੰਗਫਲੀ ਤੇ ਗੁੜ ਦੀ ਗੱਚਕ ਬਣਾਵਾਂਗੇ। ਲੋਹੜੀ ਵੀ ਨੇੜੇ ਆ ਰਹੀ ਹੈਗੀ ਤੇ ਤੁਹਾਡੇ ਨਾਲ ਆਪਾਂ ਰੈਸਪੀ ਸ਼ੇਅਰ ਕਰਦੇ ਹਾਂਗੇ ਕਿ ਆਪਾਂ ਘਰ ਦੇ ਵਿੱਚ ਆਸਾਨੀ ਨਾਲ ਕਿੱਦਾਂ ਗੁੜ ਦੀ ਤੇ ਮੂੰਗਫਲੀ ਵਾਲੀ ਗੱਚਕ ਬਣਾ ਸਕਦੇ ਹਾਂਗੇ। ਗੱਚਕ ਬਣਾਉਣ ਲਈ ਆਪਾਂ ਇੱਥੇ ਇੱਕ ਕਟੋਰੀ ਆਪਾਂ ਨੇ ਗੁੜ ਦਾ ਲਿਆ ਹੈਗਾ ਅਤੇ ਇੱਕ ਕਟੋਰੀ ਆਪਾਂ ਮੂੰਗਫਲੀ ਦੀ ਲਈ ਹੈ। ਸੇਮ ਕੁਆਂਟਿਟੀ ਲੈਣੀ ਹੈਗੀ। ਆਪਾਂ ਮੂੰਗਫਲੀ ਰੋਸਟਡ ਲਈ ਹੈਗੀ ਅਤੇ ਗੁੜ ਨੂੰ ਆਪਾਂ ਨੇ ਕਰਸ਼ ਕਰ ਲਿਆ ਹੈਗਾ ਚਾਕੂ ਦੇ ਨਾਲ। ਇੱਧਰ ਆਪਾਂ ਕੜਾਹੀ ਰੱਖ ਲਈ ਹੈ। ਜਦੋਂ ਕੜਾਹੀ ਗਰਮ ਹੋ ਜਾਵੇ, ਇਹਦੇ ਵਿੱਚ ਆਪਾਂ ਇੱਕ ਛੋਟਾ ਚਮਚ ਦੇਸੀ ਘੀ ਦਾ ਪਾਵਾਂਗੇ ਅਤੇ ਘੀ ਨੂੰ ਆਪਾਂ ਪਿਘਲਾ ਲੈਣਾ ਗਾ। ਘੀ ਦੇ ਵਿੱਚ ਹੀ ਆਪਾਂ ਗੁੜ ਨੂੰ ਪਿਘਲਾਵਾਂਗੇ, ਕੋਈ ਪਾਣੀ ਵਗੈਰਾ ਨਹੀਂ ਪਾਵਾਂਗੇ। ਓਨੇ ਟਾਈਮ ਦੇ ਵਿੱਚ ਆਪਾਂ ਇੱਕ ਪਲੇਟ ਨੂੰ ਗਰੀਸ ਕਰ ਲੈਣਾ। ਇਹਦੇ ਵਿੱਚ ਆਪਾਂ ਨੇ ਆਇਲ ਲਗਾ ਲੈਣਾ, ਤੁਸੀਂ ਘੀ ਜਾਂ ਤੇਲ ਕੁਛ ਵੀ ਲਗਾ ਸਕਦੇ ਹੋਗੇ। ਅਤੇ ਇਹਦੇ ਵਿੱਚ ਹੀ ਆਪਾਂ ਸੈੱਟ ਕਰਾਂਗੇ। ਇਹਦੇ ਨਾਲ ਆਪਣੀ ਜਿਹੜੀ ਗੁੜ ਦੀ ਗੱਚਕ ਹੋਊਗੀ ਅਤੇ ਨਾਲ ਚਿਪਕੂਗੀ ਨਹੀਂ ਪਲੇਟ ਦੇ ਨਾਲ। ਚੰਗੀ ਤਰ੍ਹਾਂ ਆਪਾਂ ਤੇਲ ਨਾਲ ਇਹਨੂੰ ਗਰੀਸ ਕਰ ਲੈਣਾ ਗਾ। ਅਤੇ ਉੱਧਰ ਆਪਣਾ ਘੀ ਵੀ ਗਰਮ ਹੋ ਗਿਆ ਗਾ। ਲੋ ਫਲੇਮ 'ਤੇ ਆਪਾਂ ਨੇ ਗੁੜ ਨੂੰ ਪਿਘਲਾ ਲੈਣਾ, ਜ਼ਿਆਦਾ ਤੇਜ਼ ਸੇਕ 'ਤੇ ਨਹੀਂ ਕਰਨਾ, ਕਿਉਂਕਿ ਗੁੜ ਥੋੜ੍ਹਾ ਹੀ ਹੈ, ਜ਼ਿਆਦਾ ਕੁਆਂਟਿਟੀ 'ਚ ਨਹੀਂ ਬਣਾ ਰਹੇ ਆਪਾਂ। ਤੁਹਾਡੇ ਨਾਲ ਰੈਸਪੀ ਸ਼ੇਅਰ ਕਰਨ ਲਈ ਥੋੜ੍ਹੀ ਕੁਆਂਟਿਟੀ ਦੇ ਵਿੱਚ ਹੀ ਬਣਾਵਾਂਗੇ, ਇਸ ਲਈ ਆਪਾਂ ਫਲੇਮ ਲੋ ਰੱਖਣੀ ਹੈਗੀ ਤਾਂ ਕਿ ਆਪਣਾ ਗੁੜ ਸੜ ਨਾ ਜਾਵੇ। ਅਤੇ ਇਹਨੂੰ ਆਪਾਂ ਹਿਲਾਉਂਦੇ ਰਹਿਣਾ ਗਾ। ਥੋੜ੍ਹੇ ਕੁ ਟਾਈਮ ਦੇ ਵਿੱਚ ਹੀ ਗੁੜ ਨੇ ਪਿਘਲਣਾ ਸ਼ੁਰੂ ਕਰ ਦੇਣਾ, ਪਿਘਲ ਵੀ ਜਲਦੀ ਜਾਣਾ ਗਾ, ਜ਼ਿਆਦਾ ਟਾਈਮ ਨਹੀਂ ਲੱਗਦਾ ਗੁੜ ਨੂੰ ਪਿਘਲਣ ਨੂੰ। ਚਮਚੇ ਨਾਲ ਆਪਾਂ ਇਹਨੂੰ ਇੱਦਾਂ ਤੋੜਾਂਗੇ ਅਤੇ ਇਹਨੂੰ ਸਾਰੇ ਗੁੜ ਨੂੰ ਆਪਾਂ ਪਿਘਲਾ ਲੈਣਾ ਗਾ। ਦੇਖੋ, ਗੁੜ ਆਪਣਾ ਪਿਘਲ ਗਿਆ। ਜਿਹੜੇ ਵਿੱਚ ਗੁਠਲੀਆਂ ਨੇ ਉਹਨਾਂ ਨੂੰ ਵੀ ਆਪਾਂ ਚਮਚੇ ਨਾਲ ਤੋੜ ਦੇਣਾ ਗਾ, ਇੱਦਾਂ ਕਰ ਦੇਣਾ ਗਾ। ਅਤੇ ਇਹਨੂੰ ਹੁਣ ਆਪਾਂ ਥੋੜ੍ਹਾ ਜਿਹਾ ਹੋਰ ਪਕਾਵਾਂਗੇ ਗੁੜ ਨੂੰ। ਉਹ ਵੀ ਦੱਸਾਂਗੇ ਇਹਨੂੰ ਚੈੱਕ ਕਰਨ ਲਈ ਵੀ ਕਿੱਦਾਂ ਗੁੜ ਦੇ ਆਪਾਂ ਚੈੱਕ ਕਰਨਾ ਗਾ ਵੀ ਆਪਣੇ ਹੁਣ ਇਸ ਸਟੇਜ 'ਤੇ ਮੂੰਗਫਲੀ ਰਲਾਉਣੀ ਹੈਗੀ। ਅਤੇ ਇਹਨੂੰ ਥੋੜ੍ਹਾ ਜਿਹਾ ਆਪਾਂ ਪਕਾਵਾਂਗੇ, ਜਿਹੜੇ ਗੁੜ ਪਿਘਲੇ ਹੀ ਆ, ਪੱਕਣ ਵਾਲੇ ਬਾਕੀ ਆ। ਜੋ ਸਾਡੇ ਨਾਲ ਚੈਨਲ 'ਤੇ ਜੁੜੇ ਹੋਏ ਨੇ ਉਹ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ ਅਤੇ ਜੋ ਚੈਨਲ 'ਤੇ ਨਵੇਂ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਅਤੇ ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਕਿਵੇਂ ਲੱਗੀ। ਦੇਖੋ, ਹੁਣ ਗੁੜ ਦੇ ਵਿੱਚ ਚਾਸ਼ਣੀ ਦੇ ਵਿੱਚ ਬਬਲਸ ਬਣਨੇ ਸ਼ੁਰੂ ਹੋ ਗਏ ਹੈਗੇ। ਇੱਦਾਂ ਕਾਫੀ ਬਬਲਸ ਬਣਨੇ, ਝੱਗ ਝੱਗ ਟਾਈਪ ਹੋ ਗਈ ਹੈਗੀ। ਅਤੇ ਹੁਣ ਇਹਨੂੰ ਆਪਾਂ ਚੈੱਕ ਕਰਾਂਗੇ। ਚੈੱਕ ਕਰਨ ਲਈ ਆਪਾਂ ਇੱਕ ਕੌਲੀ ਦੇ ਵਿੱਚ ਪਾਣੀ ਲੈ ਲਿਆ ਗਾ, ਨੋਰਮਲ ਪਾਣੀ ਲਿਆ ਗਾ। ਇਹਨੂੰ ਹਿਲਾਉਂਦੇ ਵੀ ਰਹਾਂਗੇ ਆਪਾਂ।
ਜੇ ਹਿਲਾਉਣਾ ਛੱਡਤਾ ਤਾਂ ਫਿਰ ਇਹਨੇ ਨੀਚੇ ਚਿਪਕ ਜਾਣਾ ਗਾ, ਇਸ ਲਈ ਜਲ ਜਾਣਾ ਗਾ, ਸਮੈਲ ਆਊਗੀ, ਇਸ ਲਈ ਇਹਨੂੰ ਹਿਲਾਉਣਾ ਜ਼ਰੂਰੀ ਹੈਗਾ। ਉੱਧਰ ਫਲੇਮ ਆਪਾਂ ਬਿਲਕੁਲ ਹੀ ਲੋ ਕੀਤੀ ਹੋਈ ਹੈਗੀ। ਅਤੇ ਹੁਣ ਉਹ ਕਟੋਰੀ 'ਚ ਪਾ ਕੇ ਦੇਖਾਂਗੇ ਆਪਾਂ। ਦੇਖੋ, ਇਹਨੂੰ ਹੁਣ ਚੈੱਕ ਕਰਾਂਗੇ ਅਤੇ ਇਹਨੂੰ ਵੀ ਹਿਲਾ ਦੇਣਾ ਨਾਲ ਨਾਲ। ਆਹ ਦੇਖੋ, ਇੱਕਦਮ ਟੁੱਟ ਰਿਹਾ ਹੈਗਾ ਗੁੜ। ਤਾਂ ਇਸ ਸਟੇਜ 'ਤੇ ਆਪਾਂ ਨੇ ਮੂੰਗਫਲੀ ਇਹਦੇ ਵਿੱਚ ਰਲਾਉਣੀ ਆ। ਫਲੇਮ ਆਪਾਂ ਬੰਦ ਕਰ ਦੇਵਾਂਗੇ। ਚੰਗੀ ਤਰ੍ਹਾਂ ਇਹਨੂੰ ਫਟਾਫਟ ਹਿਲਾ ਦੇਣਾ ਗਾ ਜਲਦੀ ਨਾਲ, ਨਹੀਂ ਫਿਰ ਗੁੜ ਨੇ ਸੜ ਜਾਣਾ ਗਾ। ਠੰਡਾ ਵੀ ਬਹੁਤ ਜਲਦੀ ਹੋਣਾ ਸ਼ੁਰੂ ਹੋ ਜਾਂਦਾ ਹੁੰਦਾ ਗੁੜ। ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਮਿਕਸ ਕਰ ਲੈਣਾ ਗਾ। ਪਲੇਟ ਆਪਾਂ ਪਹਿਲਾਂ ਹੀ ਗਰੀਸ ਕਰਕੇ ਰੱਖੀ ਹੋਈ ਹੈਗੀ। ਚੰਗੀ ਤਰ੍ਹਾਂ ਸਾਰਾ ਮਿਕਸਚਰ ਆਪਾਂ ਨੇ ਪਲੇਟ ਦੇ ਵਿੱਚ ਕੱਢ ਲੈਣਾ ਅਤੇ ਮੋਟੀ ਪਤਲੀ ਜਿੰਨੀ ਕੁ ਤੁਸੀਂ ਸੈੱਟ ਕਰਨਾ ਚਾਹੁੰਦੇ ਹੋ ਗੱਚਕ ਨੂੰ, ਉਸ ਹਿਸਾਬ ਨਾਲ ਆਪਣਾ ਇਹਨੂੰ ਫੈਲਾ ਦੇਣਾ। ਤੁਸੀਂ ਚਮਚੇ ਨਾਲ ਵੀ ਫੈਲਾ ਸਕਦੇ ਹੋਗੇ। ਨੀਚੇ ਤੇਲ ਲੱਗਿਆ ਹੋਇਆ ਤਾਂ ਕਰਕੇ ਇੱਦਾਂ ਉੱਠ ਰਹੀ ਹੈਗੀ। ਜਦੋਂ ਠੰਡੀ ਹੋ ਜੂਗੀ ਫਿਰ ਇਹਨੇ ਸੈੱਟ ਹੋ ਜਾਣਾ। ਪਾਣੀ ਦਾ ਹੱਥ ਲਾ ਕੇ ਉੱਪਰ ਸੈੱਟ ਕਰ ਦਿਓ। ਜੇ ਗਰਮ ਲੱਗਦੀ ਹੈਗੀ ਤਾਂ ਫਿਰ ਇਹਨੂੰ ਇੱਕ ਕਟੋਰੀ ਨਾਲ ਇੱਦਾਂ ਵੀ ਦੱਬ ਦੱਬ ਕੇ ਇਹਨੂੰ ਸੈੱਟ ਕਰ ਦਾਂਗੇ। ਚੰਗੀ ਤਰ੍ਹਾਂ ਆਪਾਂ ਇੱਕ ਸਾਰ ਦੀ ਕਰ ਲੈਣੀ ਹੈ, ਪਲੇਨ ਕਰ ਲੈਣੀ ਹੈਗੀ। ਇਹਨੇ ਜਲਦੀ ਸੈੱਟ ਹੋ ਜਾਣਾ, ਠੰਡੇ ਹੋ ਜਲਦੀ ਹੋ ਜਾਂਦੀ ਹੈਗੀ, ਜੰਮਣਾ ਸ਼ੁਰੂ ਕਰ ਦਿੰਦੀ ਹੈਗੀ ਗੱਚਕ। ਅਤੇ ਇਹਦੇ ਪਹਿਲਾਂ ਹੀ ਆਪਾਂ ਨੇ ਜਿੰਨੇ ਕੁ ਪੀਸ ਕੱਟਣੇ ਉਹਦੇ ਕੱਟ ਦੇ ਨਿਸ਼ਾਨ ਲਾ ਲਵਾਂਗੇ, ਕਿਉਂਕਿ ਜਦੋਂ ਇਹ ਸੈੱਟ ਹੋ ਗਈ, ਠੰਡੀ ਹੋ ਗਈ, ਫਿਰ ਇਹਦੇ ਪੀਸ ਨਹੀਂ ਕੱਟੇ ਜਾਣੇ ਛੋਟੇ ਵੱਡੇ। ਤੁਸੀਂ ਆਪਦੇ ਹਿਸਾਬ ਨਾਲ ਪੀਸ ਕੱਟ ਲੈਣਾ ਅਤੇ ਜਦੋਂ ਇਹਨੇ ਠੰਡੇ ਹੋ ਜਾਣਾ ਫਿਰ ਇਹਦੇ ਆਪਾਂ ਪੀਸ ਪਲੇਟ ਨਾਲੋਂ ਅਲੱਗ ਕਰ ਲਵਾਂਗੇ। ਤੁਹਾਨੂੰ ਸਾਡੀ ਰੈਸਪੀ ਕਿਵੇਂ ਲੱਗੀ ਹੈਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਚੈਨਲ 'ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਆ ਕਰੋ। ਇੱਦਾਂ ਹੀ ਆਪਾਂ ਹੋਰ ਵਧੀਆ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। Till then, thank you.